ਘਰ ਵਾਲੀ ਨੇ ਆਪਦੇ ਘਰ ਵਾਲੇ ਨੂੰ ਕਿਸੇ ਔਰਤ ਦੇ ਨਾਲ ਰਾਤ ਨੂੰ ਰੰਗੇ ਹੱਥੀਂ ਫੜ ਲਿਆ ਬਈ। ਉਸ ਤੋਂ ਬਾਅਦ ਜਿਹੜਾ ਕਦਮ ਘਰ ਵਾਲੀ ਨੇ ਚੱਕਿਆ, ਸ਼ਾਇਦ ਪੰਜਾਬ ਦੇ ਵਿੱਚ ਉਹੋ ਜਿਹਾ ਕਦਮ ਕਿਸੇ ਔਰਤ ਨੇ ਕਦੇ ਚੱਕਿਆ ਨਹੀਂ ਹੋਊਗਾ ਬਈ। ਘਰ ਵਾਲੀ ਨੇ ਘਰ ਵਾਲੇ ਦੀ ਇਹੋ ਜਿਹੀ ਮੰਜੀ ਠੋਕੀ ਕਿ ਹੁਣ ਪਤੰਦਰ ਐਂ ਤੁਰਦਾ ਜਿਵੇਂ ਧਰਨ ਪਈ ਹੁੰਦੀ ਆ। ਹਾਂਜੀ, ਕੀ ਹਾਲ ਚਾਲ ਨੇ ਭਰਾਵੋ? ਤੁਹਾਡੇ ਸਾਹਮਣੇ ਹਾਜ਼ਰ ਹੋਏ ਆ ਇੱਕ ਸੱਚੀ ਕਹਾਣੀ ਲੈ ਕੇ। ਇੱਕ ਅਣਖ ਦੀ ਭਰੀ ਕੁੜੀ ਜਿਹਨੇ ਕਿ ਐਡਾ ਵੱਡਾ ਅਣਖੀ ਕੰਮ ਕੀਤਾ ਕਿ ਘਰ ਵਾਲੇ ਦੇ ਕੰਨਾਂ ਨੂੰ ਹੱਥ ਲਵਾਤੇ। ਆਜੋ ਕਰਦੇ ਹਾਂ ਉਸ ਭੈਣ ਦੀ ਜ਼ਿੰਦਗੀ ਦੀ ਕਹਾਣੀ ਦੀ ਸ਼ੁਰੂਆਤ। ਭੈਣ ਕਹਿੰਦੀ ਵੀ ਮੈਂ ਬਹੁਤ ਚੰਗੇ ਪਰਿਵਾਰ ਦੇ ਵਿੱਚ ਪੈਦਾ ਹੋਈ ਸੀਗੀ। ਮੇਰੇ ਦਾਦੇ ਨੇ ਦਸ ਪੰਦਰਾਂ ਸਾਲ ਸਰਪੰਚੀ ਕੀਤੀ, ਮੇਰੇ ਪਿਓ ਨੇ ਦਸ ਸਾਲ ਸਰਪੰਚੀ ਕੀਤੀ। ਜਿਹੜਾ ਸਾਡਾ ਪਰਿਵਾਰ ਸੀ ਬੜਾ ਅਣਖੀ ਜਿਹਾ ਪਰਿਵਾਰ ਸੀਗਾ। ਕਹਿੰਦੀ ਉਹੀ ਅਣਖ ਮੇਰੇ ਖੂਨ ਦੇ ਵਿੱਚ ਦੌੜਦੀ ਸੀ। ਕਹਿੰਦੀ ਮੈਂ ਕਾਲਜ ਦੇ ਵਿੱਚ ਪੜ੍ਹੀ ਲਿਖੀ, ਪਰ ਮੈਂ ਕਦੇ ਵੀ ਆਪਦੇ ਪਿਓ ਦੀ ਪੱਗ ਨੂੰ ਦਾਗ ਲਾਉਣ ਬਾਰੇ ਨਹੀਂ ਸੋਚਿਆ। ਕਦੇ ਆਪਦੇ ਭਰਾਵਾਂ ਦੀ ਕਿਤੇ ਨੀਵੀਂ ਨਹੀਂ ਪੈਣ ਦਿੱਤੀ, ਕਦੇ ਆਪਦੇ ਦਾਦੇ ਦੀ ਨੀਵੀਂ ਨਹੀਂ ਪੈਣ ਦਿੱਤੀ। ਕਹਿੰਦੀ ਚਲੋ ਜੀ, ਮੈਨੂੰ ਘਰਦਿਆਂ ਨੇ ਬਹੁਤ ਲਾਡ ਪਿਆਰ ਨਾਲ ਪਾਲਿਆ, ਪਰ ਜਿਹੜਾ ਉਹ ਅਣਖੀ ਖੂਨ ਸੀ, ਕਹਿੰਦੀ ਉਹ ਮੇਰੀ ਰਗਾਂ ਦੇ ਵਿੱਚ ਦਿਨ ਰਾਤ ਦੌੜਦਾ ਸੀ। ਕਹਿੰਦੀ ਚਲੋ ਜੀ, ਉਸ ਤੋਂ ਬਾਅਦ ਮੇਰੇ ਵਿਆਹ ਦੀ ਉਮਰ ਹੋ ਗਈ। ਚਲੋ ਜੀ, ਮੇਰੇ ਪਰਿਵਾਰ ਨੇ ਬਹੁਤ ਚੰਗਾ ਘਰ ਲੱਭਿਆ। ਮੁੰਡੇ ਕੋਲੇ ਬਾਈ ਕਿੱਲੇ ਜ਼ਮੀਨ ਸੀ, ਸੋਹਣਾ ਸੁਨੱਖਾ ਮੁੰਡਾ ਸੀ, ਕੱਲਾ ਕੱਲਾ ਮਾਪਿਆਂ ਦਾ ਪੁੱਤ ਸੀ। ਚਲੋ ਜੀ, ਮੈਂ ਉੱਥੇ ਵਿਆਹੀ ਜਾਂਦੀ ਆ। ਕਹਿੰਦੀ ਮੇਰਾ ਸੱਸ ਸਹੁਰਾ ਵੀ ਰੱਬ ਵਰਗਾ ਸੀ, ਬਹੁਤ ਚੰਗੇ ਸੀ, ਮੈਨੂੰ ਧੀਆਂ ਵਾਂਗੂ ਪਿਆਰ ਕਰਦੇ ਸੀ। ਕਹਿੰਦੀ ਜਦੋਂ ਮੇਰੇ ਵਿਆਹ ਨੂੰ ਤਿੰਨ ਚਾਰ ਮਹੀਨੇ ਹੋ ਗਏ, ਉਸ ਤੋਂ ਬਾਅਦ ਮੇਰੇ ਘਰ ਵਾਲੇ ਦੀਆਂ ਕਰਤੂਤਾਂ ਥੋੜ੍ਹੀਆਂ ਥੋੜ੍ਹੀਆਂ ਮੇਰੇ ਸਾਹਮਣੇ ਆਉਣੀਆਂ ਸ਼ੁਰੂ ਹੋ ਗਈਆਂ। ਇਹ ਆਸੇ-ਪਾਸੇ ਮੂੰਹ ਮਾਰਨ ਦਾ ਬੜਾ ਸ਼ੌਕੀਨ ਸੀਗਾ। ਕਹਿੰਦੀ ਭੈਣ ਕਹਿੰਦੀ ਇੱਕ ਦੋ ਵਾਰੀ ਮੈंने ਚੈਟਾਂ ਚੂਟਾਂ ਵੀ ਫੜੀਆਂ, ਇਹਨੂੰ ਮਾੜੇ ਮਾੜੇ ਕੁੜੀਆਂ ਨਾਲ ਗੱਲਾਂ ਕਰਦੇ ਫੜੀਆਂ, ਸੌਰੀ ਸੂਰੀ ਕਹਿ ਕੇ ਕਿਹਾ ਕਰੇ ਸੌਰੀ, ਹੁਣ ਗਲਤੀ ਹੋ ਗਈ, ਹੁਣ ਨਹੀਂ ਕਰਦਾ, ਹੁਣ ਨਹੀਂ ਕਰਦਾ। ਕਹਿੰਦੇ ਚਲੋ ਜੀ, ਮੈਂ ਵੀ ਚੁੱਪ ਕਰ ਗਈ ਵੀ ਚੱਲ ਨਵੀਂ ਨਵੀਂ ਵਿਆਹੀ ਆ, ਕਾਹਦੇ ਵਾਸਤੇ, ਵੀ ਚੱਲ ਮੁੰਡੇ ਮਾੜਾ ਮੋਟਾ ਆਸੇ-ਪਾਸੇ ਮੂੰਹ ਮਾਰਦੇ ਹੁੰਦੇ, ਵੀ ਚੱਲ ਹੌਲੀ ਹੌਲੀ ਟਿਕ ਜਾਊਗਾ। ਕਹਿੰਦੇ ਚਲੋ ਜੀ, ਉਸ ਤੋਂ ਬਾਅਦ ਮੇਰੇ ਘਰੇ ਬੇਟਾ ਹੋ ਪਿਆ, ਬੇਟੇ ਨੇ ਜਨਮ ਲੈ ਲਿਆ। ਕਹਿੰਦੇ ਜਦੋਂ ਮੇਰਾ ਬੇਟਾ ਢਾਈਆਂ ਕੁ ਸਾਲਾਂ ਦਾ ਹੋ ਗਿਆ, ਉਸ ਤੋਂ ਬਾਅਦ ਮੇਰੇ ਛੋਟੇ ਭਰਾ ਦਾ ਵਿਆਹ ਸੀਗਾ। ਕਹਿੰਦੇ ਚਲੋ ਜੀ, ਜਦੋਂ ਮੈਂ ਉਹਨਾਂ ਦੇ ਭਰਾ ਦੇ ਵਿਆਹ ਤੇ ਜਾਣਾ ਸੀਗਾ, ਮੇਰੇ ਘਰ ਵਾਲੇ ਨੇ ਵੀ ਨਾਲ ਜਾਣਾ, ਮੇਰੇ ਸੱਸ ਸਹੁਰੇ ਨੇ ਵੀ ਜਾਣਾ ਸੀ, ਵੀ ਘਰੇ ਕਿਹਨੂੰ ਛੱਡਣਾ ਸੀ। ਤਾਂ ਘਰ ਮੇਰੇ ਘਰ ਵਾਲੇ ਨੇ ਕੀ ਕੀਤਾ, ਇੱਕ ਆਪਦੇ ਦੋਸਤ ਨੂੰ ਘਰੇ ਛੱਡਤਾ ਵੀ ਤੂੰ ਘਰੇ ਰਹਿ, ਅਸੀਂ ਵਿਆਹ ਵੇਖ ਆਉਂਦੇ ਆ। ਚਲੋ ਉਹ ਕਹਿੰਦੀ ਉਹ ਦੋਸਤ ਬਹੁਤ ਕਰੀਬੀ ਸੀ, ਸਾਡੇ ਗੁਆਂਢ 'ਚ ਹੀ ਮੁੰਡਾ ਸੀ, ਮੁੰਡਾ ਕਹਿੰਦੀ ਬਹੁਤ ਚੰਗਾ ਸੀ, ਨਾਈਸ ਮੁੰਡਾ ਸੀ ਉਹ। ਕਹਿੰਦੀ ਚਲੋ ਜੀ, ਮੈਂ ਕੀ ਕੀਤਾ ਵੀ ਮੈਂ ਜਿਹੜੀ ਕੋਠੀ ਦੇ ਲੋਕ ਲਾਏ ਹਨਾ, ਵੀ ਜਿਹੜੇ ਸਾਡਾ ਬੈੱਡਰੂਮ ਸੀ ਜਾਂ ਲੌਬੀ ਸੀ, ਉਹਨੂੰ ਲੋਕ ਲਾ ਕੇ ਮੈਂ ਚਾਬੀ ਪਰਸ ਦੇ ਵਿੱਚ ਪਾ ਲਈ। ਸਾਡਾ ਬਾਹਰ ਇੱਕ ਡਰਾਇੰਗ ਰੂਮ ਦਾ ਰੂਮ ਖੁੱਲ੍ਹਾ ਹੁੰਦਾ ਸੀਗਾ, ਉਸ ਮੁੰਡੇ ਲਈ ਛੱਡਤਾ ਵੀ ਇੱਥੇ ਤੂੰ ਪੈ ਜੀਆਂ ਦਾ ਵਰਤ ਲਈ ਇਹ ਹਨਾ ਵੀ ਸਾਰੀ ਬਾਕੀ ਉਹ ਕਹਿੰਦੇ ਬਾਕੀ ਤੁਸੀਂ ਆਪਦੀ ਕੋਠੀ ਲੌਕ ਕਰ ਜਾਓ। ਕਹਿੰਦੀ ਮੈਂ ਕੀ ਕੀਤਾ ਵੀ ਮੈਂ ਕੋਠੀ ਲੌਕ ਕਰਕੇ ਚਾਬੀ ਪਰਸ 'ਚ ਪਾ ਲਈ ਤੇ ਚਲੋ ਜੀ ਅਸੀਂ ਵਿਆਹ ਤੇ ਆ ਗਏ। ਕਹਿੰਦੀ ਜਦੋਂ ਅਸੀਂ ਵਿਆਹ ਤੇ ਆ ਗਏ, ਵਿਆਹ ਤੇ ਆ ਕੇ ਮੇਰੇ ਘਰ ਵਾਲੇ ਦੇ ਦਿਲ ਦੇ ਵਿੱਚ ਇਹ ਗੱਲ ਸੀ ਵੀ ਹੁਣ ਇਹਦੇ ਭਰਾ ਦਾ ਵਿਆਹ, ਵੀ ਇਹ ਤਾਂ ਹੁਣ ਆਪਦੇ ਸੂਟਾਂ 'ਚ ਬੀਜੀ ਆ, ਨੱਚਣ ਕੁੱਦਣ 'ਚ ਬੀਜੀ ਆ, ਵੀ ਮੇਰੇ ਕੋਲੇ ਮੌਕਾ ਠਰਕਾਂ ਭੋਰਨ ਦਾ। ਕਹਿੰਦੀ ਇਹ ਪਤੰਦਰ ਕੀ ਕਰਿਆ ਕਰੇ, ਕਦੇ ਕੰਨ ਨਾਲ ਫੋਨ ਲਾ ਕੇ ਔਸ ਨੁੱਕਰ 'ਚ ਖੜਿਆ ਹੋਇਆ ਕਰੇ, ਕਦੀ ਔਸ ਨੁੱਕਰ 'ਚ ਖੜਿਆ ਹੋਇਆ ਕਰੇ, ਕਦੇ ਉੱਧਰ ਫਿਰਦਾ ਹੋਵੇ, ਕਦੇ ਕੋਠੇ ਤੇ ਫਿਰਦਾ ਹੋਵੇ।
ਕਹਿੰਦੀ ਮੈਂ ਮੇਰੀ ਇੱਕ ਅੱਖ ਮੇਰੇ ਘਰ ਵਾਲੇ ਦੇ ਵਿੱਚ। ਕਹਿੰਦੀ ਮੈਂ ਕਿਹਾ ਕੋਈ ਗੱਲ ਨਹੀਂ ਪੁੱਤ, ਤੂੰ ਜਿਹੜਾ ਕੁਝ ਕਰਨਾ ਕਰ, ਵੀ ਇੱਕ ਵਾਰੀ ਤੈਨੂੰ ਫੜੂੰਗੀ ਤਾਂ ਰੰਗੇ ਹੱਥੀਂ ਫੜੂੰਗੀ, ਤੂੰ ਯਾਦ ਕਰੇਂਗਾ ਵੀ ਤੇਰਾ ਕਿਸੇ ਦੇ ਨਾਲ ਵਾਹ ਪਿਆ ਸੀ। ਕਹਿੰਦੀ ਚਲੋ ਜੀ, ਇਹ ਆਪਦੀਆਂ ਠਰਕਾਂ ਭੋਰਦਾ ਰਿਹਾ। ਭੈਣ ਕਹਿੰਦੀ ਵੀ ਜਾਗੋ ਵਾਲੀ ਰਾਤ ਸੀ ਤੇ ਜਾਗੋ ਨਿਕਲ ਰਹੀ ਸੀ। ਕਹਿੰਦੀ ਮੇਰਾ ਘਰ ਵਾਲਾ ਮੇਰੇ ਕੋਲ ਢਿੱਲਾ ਜਿਹਾ ਮੂੰਹ ਕਰਕੇ ਆਉਂਦਾ, ਮੈਨੂੰ ਕਹਿੰਦਾ ਵੀ ਮੇਰੇ ਤਾਂ ਪੱਥਰੀ ਦਾ ਬਾਹਲਾ ਦਰਦ ਹੋਣ ਲੱਗ ਗਿਆ, ਵੀ ਮੈਂ ਤਾਂ ਘਰੇ ਜਾਣਾ। ਕਹਿੰਦੀ ਕਿਉਂਕਿ ਮੇਰਾ ਜਿਹੜਾ ਸਹੁਰਿਆਂ ਦਾ ਪਿੰਡ ਸੀ ਉਹ ਪੰਜ ਛੇ ਕਿਲੋਮੀਟਰ ਹੀ ਦੂਰ ਸੀ ਮੇਰੇ ਪੇਕਿਆਂ ਦੇ ਘਰ ਤੋਂ। ਕਹਿੰਦੀ ਮੈਂ ਉਹਨੂੰ ਕਿਹਾ ਵੀ ਤੂੰ ਘਰੇ ਜਾ ਕੇ ਕੀ ਕਰੇਂਗਾ, ਇੱਥੋਂ ਡਾਕਟਰ ਤੋਂ ਇੰਜੈਕਸ਼ਨ ਲਵਾ ਲਾ ਦਰਦ ਦਾ, ਤੇ ਤੂੰ ਤਾਏ ਘਰੇ ਜਾ ਕੇ ਪੈ ਜਾ, ਵੀ ਚੱਲ ਇੱਥੇ ਡੀਜੇ ਡੂਜੇ ਚੱਲੀ ਜਾਂਦੇ, ਕੋਈ ਗੱਲ ਨਹੀਂ, ਤੂੰ ਤਾਏ ਘਰੇ ਜਾ ਕੇ ਰੈਸਟ ਕਰ ਲਾ। ਕਹਿੰਦਾ ਨਹੀਂ, ਮੈਂ ਤਾਂ ਘਰੇ ਜਾਊਂ, ਮੈਂ ਤਾਂ ਘਰੇ ਜਾਊਂ, ਮੈਨੂੰ ਨਹੀਂ ਪਤਾ, ਮੇਰਾ ਤਾਂ ਜੀ ਹੋਰ ਤਰ੍ਹਾਂ ਹੋਈ ਜਾਂਦਾ। ਕਹਿੰਦੀ ਮੈਨੂੰ ਸ਼ੱਕ ਹੋ ਗਿਆ ਵੀ ਦਾਲ 'ਚ ਕੁਛ ਕਾਲਾ, ਵੀ ਇਹ ਪੈਗ ਸ਼ੈਗ ਦਾ ਵੀ ਸ਼ੌਕੀਨ ਆ ਤੇ ਹੁਣ ਇਹ ਜਿੱਦ ਕਰੀ ਜਾਂਦਾ ਵੀ ਮੈਂ ਤਾਂ ਘਰੇ ਜਾਊਂ, ਘਰੇ ਜਾਊਂ, ਵੀ ਕੁਛ ਨਾ ਕੁਛ ਦਾਲ ਦੇ ਵਿੱਚ ਕਾਲਾ। ਮੈਂ ਕਿਹਾ ਚੱਲ ਕੋਈ ਗੱਲ ਨਹੀਂ। ਕਹਿੰਦੀ ਮੈਂ ਇਹਨੂੰ ਆਖਿਆ ਵੀ ਚੱਲ ਐਂ ਕਰ ਵੀ ਤੂੰ ਘਰੇ ਜਾ ਵੜ। ਭੈਣ ਕਹਿੰਦੀ ਵੀ ਇਹ ਮੈਨੂੰ ਕਹਿੰਦਾ ਵੀ ਐਂ ਕਰ ਵੀ ਮੈਨੂੰ ਬੈੱਡਰੂਮ ਦੀ ਚਾਬੀ ਦੇ ਦੇ, ਹਰੇਕ ਲੌਕ ਦੀਆਂ ਡਬਲ ਚਾਬੀਆਂ ਹੁੰਦੀਆਂ ਨੇ। ਕਹਿੰਦੀ ਚਲੋ ਜੀ, ਮੈਂ ਇਹਨੂੰ ਇੱਕ ਚਾਬੀ ਕੱਢ ਕੇ ਦੇ ਦਿੱਤੀ ਲੌਬੀ ਦੀ, ਇੱਕ ਚਾਬੀ ਕੱਢ ਕੇ ਦੇ ਦਿੱਤੀ ਬੈੱਡਰੂਮ ਦੀ, ਇੱਕ ਇੱਕ ਚਾਬੀ ਕਹਿੰਦੀ ਰਹਿ ਗਈ ਮੇਰੇ ਕੋਲ। ਕਹਿੰਦੀ ਚਲੋ ਜੀ, ਮੇਰੇ ਕੋਲ ਚਾਬੀ ਲੈ ਕੇ ਤੇ ਸਾਡੀ ਗੱਡੀ ਖੜੀ ਸੀ ਤਾਏ ਘਰ, ਇਹ ਤਾਏ ਘਰੋਂ ਜਦੋਂ ਗੱਡੀ ਲੈਣ ਜਾਂਦਾ, ਕਹਿੰਦੀ ਮੈਂ ਭੱਜ ਕੇ ਕੋਠੀ ਤੇ ਚੜ੍ਹ ਕੇ ਦੇਖਦੀ ਆ, ਬੈਕ ਸਾਈਡ ਮੇਰੇ ਤਾਏ ਦਾ ਘਰ ਹੁੰਦਾ। ਕਹਿੰਦੀ ਇਹਦੇ ਕੰਨ ਨਾਲ ਫੋਨ ਲੱਗਿਆ ਹੁੰਦਾ, ਬੜੀਆਂ ਹੱਸ ਹੱਸ ਕੇ ਗੱਲਾਂ ਮਾਰ ਰਿਹਾ ਹੁੰਦਾ। ਕਹਿੰਦੀ ਮੇਰਾ ਸ਼ੱਕ ਹੋਰ ਗੂੜਾ ਹੋ ਜਾਂਦਾ ਵੀ ਜੇ ਇਹਦੇ ਦਰਦ ਹੁੰਦੀ, ਉਹਦੀ ਪੱਥਰੀ ਦਰਦ ਹੀ ਬੜਾ ਭੈੜਾ ਹੁੰਦਾ, ਵੀ ਇਹ ਹੱਸ ਹੱਸ ਗੱਲਾਂ ਕਿਹਦੇ ਨਾਲ ਕਰੀ ਜਾਂਦਾ। ਕਹਿੰਦੀ ਮੈਂ ਕਿਹਾ ਕੋਈ ਗੱਲ ਨਹੀਂ। ਚਲੋ ਜੀ, ਕਹਿੰਦੀ ਮੇਰਾ ਘਰ ਵਾਲਾ ਘਰੇ ਚਲਾ ਜਾਂਦਾ, ਘਰੇ ਜਾ ਕੇ ਮੈਨੂੰ ਫੋਨ ਕਰ ਦਿੰਦਾ ਵੀ ਐਂ ਕਰਕੇ ਵੀ ਮੈਂ ਘਰੇ ਪਹੁੰਚ ਗਿਆ। ਮੈਂ ਕਿਹਾ ਚੱਲ ਠੀਕ ਆ। ਕਹਿੰਦੀ ਵੀ ਚਲੋ ਜੀ, ਜਾਗੋ ਨਿਕਲ ਰਹੀ ਹੁੰਦੀ ਆ। ਕਹਿੰਦੀ ਜੋ ਜਾਗੋ ਜੋਗੋ ਨਿਕਲਦੀ ਹੁੰਦੀ ਆ, ਜਦੋਂ ਕਹਿੰਦੀ ਰਾਤ ਦਾ ਡੇਢ ਕੁ ਵੱਜਦਾ ਤੇ ਮੈਂ ਆਪਦੇ ਭਰਾ ਨੂੰ ਕਹਿੰਦੀ ਆ ਵੀ ਐਂ ਕਰ ਗੱਡੀ ਚੱਕ ਵੀ ਆਪਾਂ ਪਿੰਡ ਜਾ ਕੇ ਆਉਣਾ। ਮੇਰਾ ਭਰਾ ਕਹਿੰਦਾ ਵੀ ਭੈਣੇ ਆਪਾਂ ਇਸ ਵੇਲੇ ਕੀ ਕਰਨ ਜਾਣਾ? ਕਹਿੰਦੀ ਮੈਂ ਆਪਦੇ ਭਰਾ ਨੂੰ ਕਿਹਾ ਵੀ ਚੁੱਪ ਕਰਕੇ ਮੇਰੇ ਨਾਲ ਤੂੰ ਜਾਣਾ ਜਾਂ ਨਹੀਂ ਜਾਣਾ। ਕਹਿੰਦੀ ਹੁਣ ਦੂਜੇ ਭਰਾ ਦਾ ਤਾਂ ਵਿਆਹ ਸੀਗਾ, ਮੈਂ ਛੋਟੇ ਨੂੰ ਕਿਹਾ ਵੀ ਤੂੰ ਚੱਲ ਮੇਰੇ ਨਾਲ। ਕਹਿੰਦੀ ਮੈਂ ਉਹਨੂੰ ਕਿਹਾ ਵੀ ਤੈਨੂੰ ਮੇਰੀ ਸਹੁੰ ਲੱਗੇ, ਤੂੰ ਇੱਥੇ ਕਿਸੇ ਨੂੰ ਨਹੀਂ ਦੱਸ ਕੇ ਜਾਣਾ ਵੀ ਆਪਾਂ ਕਿੱਥੇ ਜਾਣਾ, ਵੀ ਆਪਾਂ ਹੁਣ ਸਾਰੇ ਜੱਗ ਨੱਚਣ ਟੱਪਣ ਦੇ ਵਿੱਚ ਬੀਜੀ ਆ, ਵੀ ਆਪਾਂ ਚਲੇ ਜਾਣਾ। ਕਹਿੰਦੀ ਨਾਲ ਮੈਂ ਆਪਦੀ ਮਾਸੀ ਦੇ ਪੁੱਤ ਨੂੰ ਬਿਠਾਇਆ, ਨਾਲ ਆਪਦੇ ਭਰਾ ਨੂੰ ਬਿਠਾਇਆ, ਗੱਡੀ ਲੈ ਕੇ ਤੇ ਮੈਂ ਆਪਦੇ ਸਹੁਰਿਆਂ ਦੇ ਘਰ ਆ ਗਈ। ਕਹਿੰਦੀ ਹੁਣ ਮੈਂ ਹੁਣ ਵੱਡਾ ਗੇਟ ਜੇ ਮੈਂ ਖੜਕਾਉਂਦੀ ਜਾਂ ਮੈਂ ਫੋਨ ਕਰਦੀ ਤਾਂ ਮੇਰੇ ਘਰ ਨੂੰ ਪਤਾ ਲੱਗ ਜਾਣਾ ਸੀ ਵੀ ਉਹ ਆ ਗਈ। ਕਹਿੰਦੀ ਮੈਂ ਕੀ ਕੀਤਾ ਵੀ ਬਾਹਰ ਨਾ ਸਾਡੇ ਇੱਕ ਤਖਤ ਪੋਸ਼ ਪਿਆ ਹੁੰਦਾ ਸੀ ਕੰਧ ਦੇ ਨਾਲ, ਕਹਿੰਦੀ ਮੈਂ ਤਖਤ ਪੋਸ਼ ਤੇ ਚੜ੍ਹ ਕੇ ਤੇ ਕੰਧ ਟੱਪ ਕੇ ਅੰਦਰ ਛਾਲ ਮਾਰੀ ਤੇ ਪਿੱਛੇ ਮੇਰੇ ਭਰਾਵਾਂ ਨੇ ਛਾਲ ਮਾਰਤੀ, ਕੋਠੀ ਘਰ ਦੇ ਅੰਦਰ ਐਂਟਰ ਹੋ ਗਏ। ਕਹਿੰਦੀ ਹੁਣ ਇੱਕ ਇੱਕ ਚਾਬੀ ਮੇਰੇ ਕੋਲ ਸੀ। ਕਹਿੰਦੀ ਮੈਂ ਲੌਬੀ ਦਾ ਗੇਟ ਖੋਲ੍ਹਿਆ ਤੇ ਲੌਬੀ ਨੂੰ ਕਹਿੰਦੀ ਲੌਕ ਲੱਗਾ ਹੋਇਆ ਸੀ। ਮੈਂ ਲੌਬੀ ਦਾ ਗੇਟ ਖੋਲ੍ਹ ਕੇ ਜਦੋਂ ਅੰਦਰ ਗਈ ਤੇ ਕਹਿੰਦੀ ਮੈਂ ਬੈੱਡਰੂਮ ਜਦੋਂ ਖੋਲ੍ਹਿਆ ਬੂਹਾ, ਇਹ ਤਾਂ ਆਪਦੀਆਂ ਰੰਗ ਰਲੀਆਂ ਮਨਾਉਣ ਦੇ ਵਿੱਚ ਬੀਜੀ ਤੇ ਪੈਗ ਪੁੱਗ ਦੇ ਲੱਗੇ ਹੋਏ ਤੇ ਕਹਿੰਦੀ ਸਿਆਲ ਦਾ ਟਾਈਮ ਸੀਗਾ। ਕਹਿੰਦਾ ਜਦੋਂ ਮੇਰੇ ਘਰ ਵਾਲੇ ਨੇ ਮੈਨੂੰ ਦੇਖਿਆ, ਕਹਿੰਦਾ ਇਹ ਤਾਂ ਉੱਚੀ ਉੱਚੀ ਚੀਕਾਂ ਹੀ ਮਾਰਨ ਲੱਗ ਗਿਆ ਵੀ ਆਹ ਕੀ ਹੋ ਗਿਆ। ਕਹਿੰਦੀ ਇੱਕ ਵਾਰੀ ਐ ਨਾ ਬੌਂਦਲ ਗਿਆ ਵੀ ਆਹ ਕੀ ਹੋ ਗਿਆ। ਕਹਿੰਦੀ ਮੁੜਕੋ ਮੁੜਕ ਤੇ ਕੰਬੀ ਜਾਵੇ। ਕਹਿੰਦੀ ਮੈਂ ਮੋਬਾਈਲ ਕੱਢਿਆ, ਮੈਂ ਸਾਰੀ ਵੀਡੀਓ ਬਣਾ ਲਈ, ਮੈਂ ਉਸ ਕੁੜੀ ਦੀ ਵੀਡੀਓ ਬਣਾ ਲਈ, ਇਹਦੀ ਵੀਡੀਓ ਬਣਾ ਲਈ। ਕਹਿੰਦੀ ਬਿਨਾਂ ਕੱਪੜਿਆਂ ਤੋਂ ਦੋਵੇਂ ਜਣੇ ਸੀਗੇ। ਕਹਿੰਦੀ ਮੈਂ ਇਹਨਾਂ ਦੀ ਉਵੇਂ ਹੀ ਵੀਡੀਓ ਬਣਾ ਲਈ। ਕਹਿੰਦੀ ਮੈਂ ਵੀਡੀਓ ਬਣਾ ਕੇ ਮੈਂ ਕੁਝ ਨਹੀਂ ਬੋਲੀ, ਮੈਂ ਉਹਦੇ ਭਰਾਵਾਂ ਨੂੰ ਕਿਹਾ ਵੀ ਚਲੋ ਵੀ ਇਹਦੀ ਪਰੇਡ ਨਹੀਂ ਕਰਨੀ, ਕੋਈ ਕੁੱਟਮਾਰ ਨਹੀਂ ਕਰਨੀ, ਵੀ ਚਲੋ ਘਰੇ ਚੱਲੀਏ। ਕਹਿੰਦੀ ਇਹ ਭੱਜ ਕੇ ਮੇਰੇ ਪੈਰੀਂ ਹੱਥ ਲਾਵੇ, ਮੈਥੋਂ ਗਲਤੀ ਹੋ ਗਈ, ਮੈਨੂੰ ਮਾਫ ਕਰ ਦੇ, ਮੈਥੋਂ ਗਲਤੀ ਹੋ ਗਈ, ਜੇ ਹੋ ਗਿਆ ਉਹ ਹੋ ਗਿਆ। ਕਹਿੰਦੀ ਹੁਣ ਕੁੜੀ ਵੀ ਪਿੰਡ ਦੀ ਸੀਗੀ, ਕਹਿੰਦੀ ਉਹ ਪਤਾ ਨਹੀਂ ਘਰੇ ਕਿਵੇਂ ਨੀਂਦ ਦੀਆਂ ਗੋਲੀਆਂ ਪਾ ਕੇ ਕਿਵੇਂ ਨਹੀਂ ਕਹਿ ਕੇ, ਕਹਿੰਦੀ ਰੱਬ ਜਾਣਦਾ। ਕਹਿੰਦੀ ਮੈਂ ਵੀਡੀਓ ਬਣਾ ਕੇ ਚੁੱਪ ਕਰਕੇ ਕਹਿੰਦੀ ਤੁਰ ਪਈ, ਮੇਰੇ ਪੈਰੀਂ ਹੱਥ ਲਾਵੇ, ਮੈਨੂੰ ਮਾਫ ਕਰ ਦੇ, ਜੇ ਉਹ ਮੈਂ ਕੁਝ ਖਾ ਕੇ ਮਰ ਜਾਊਂਗਾ।
ਕਹਿੰਦੀ ਮੈਂ ਉਹਨੂੰ ਇੱਕੋ- ਇੱਕੋ ਗੱਲ ਕਹੀ ਆਪਦੇ ਘਰ ਵਾਲੇ ਨੂੰ ਵੀ ਜੇ ਤੂੰ ਮਰਨਾ ਤਾਂ ਮਰ ਜਾ, ਕੋਈ ਚੱਕਰ ਨਹੀਂ, ਕਿਉਂਕਿ ਇੱਕ ਘਰ ਵਾਲੀ ਤਾਂ ਉਸੇ ਟਾਈਮ ਮਰ ਜਾਂਦੀ ਜਦੋਂ ਆਪਦੇ ਮਰਦ ਨੂੰ ਕਿਸੇ ਹੋਰ ਔਰਤ ਨਾਲ ਦੇਖਦੀ ਆ। ਮੈਂ ਉਹਨੂੰ ਕਿਹਾ, ਤੈਨੂੰ ਕਾਕਾ ਖੁੱਲੀ ਛੁੱਟੀ ਆ, ਮਰਨਾ ਤਾਂ ਮਰ ਜਾ, ਕੋਈ ਚੱਕਰ ਵਾਲੀ ਗੱਲ ਨਹੀਂ, ਮੇਰੇ ਕੋਲ ਮੇਰਾ ਪੁੱਤ ਹੈਗਾ, ਮੈਨੂੰ ਸਬਰ ਆ। ਚਲੋ ਜੀ, ਕਹਿੰਦੀ ਮੈਂ ਉੱਥੋਂ ਚੁੱਪ ਕਰਕੇ ਆਪਦੇ ਭਰਾਵਾਂ ਨੂੰ ਲੈ ਕੇ ਅੱਧੇ ਪੌਣੇ ਘੰਟੇ 'ਚ ਵਾਪਸ ਆ ਕੇ ਤੇ ਆਪਦੇ ਭਰਾ ਦੇ ਵਿਆਹ 'ਚ ਬੀਜੀ ਹੋਈ, ਚਲੋ ਟਾਈਮ ਜਾਗੋ ਜੁਗੋ ਕਹਿੰਦੀ ਨਿਬੜ ਜਾਂਦੀ ਆ। ਚਲੋ ਜੀ, ਕਹਿੰਦੀ ਮੈਂ ਚੁੱਪ ਕਰਕੇ ਆਪਦਾ ਪੈ ਜਾਂਦੀ ਆ। ਅਗਲੇ ਦਿਨ ਮੇਰੇ ਭਰਾ ਦੀ ਬਰਾਤ ਹੁੰਦੀ ਆ। ਕਹਿੰਦੀ ਇਹ ਬਰਾਤ ਤੇ ਵੀ ਨਹੀਂ ਜਾਂਦਾ, ਇਹ ਘਰੇ ਬਹਾਨਾ ਬਣਾ ਕੇ ਪਿਆ ਰਹਿੰਦਾ, ਮੈਨੂੰ ਫੋਨ ਤੇ ਫੋਨ ਮੈਸੇਜ ਕਰੀ ਜਾਂਦਾ ਕਿ ਮੈਂ ਕੁਝ ਖਾ ਕੇ ਮਰ ਜਾਊਂਗਾ, ਤੂੰ ਵੀਡੀਓ ਡਿਲੀਟ ਕਰ ਦੇ, ਜੇ ਕਰ ਦੇ, ਸੌਰੀ ਫਰੋਰੀ। ਕਹਿੰਦੀ ਮੈਂ ਤਾਂ ਕੋਈ ਮੈਸੇਜ ਪੜ੍ਹ ਕੇ ਸਾਰੇ ਛੱਡ ਤੇ, ਮੈਂ ਰਿਪਲਾਈ ਨੂੰ ਇੱਕ ਵੀ ਨਹੀਂ ਕੀਤਾ। ਕਹਿੰਦੀ ਮੈਂ ਕਿਹਾ ਕੋਈ ਗੱਲ ਨਹੀਂ ਪੁੱਤ, ਮੈਨੂੰ ਇੱਕ ਵਾਰੀ ਆਪਦੇ ਭਰਾ ਵਿਆਹ ਲਿਆਉਂਦੇ, ਉਸ ਤੋਂ ਬਾਅਦ ਕਰਾਂਗੇ ਗੱਲ। ਭੈਣ ਕਹਿੰਦੀ ਵੀ ਅਗਲੇ ਦਿਨ ਮੈਂ ਨੌ ਵਜੇ ਆਪਦੇ ਦਾਦੇ ਨੂੰ, ਆਪਦੇ ਪਿਓ ਨੂੰ ਤੇ ਆਪਦੇ ਭਰਾਵਾਂ ਨੂੰ, ਤੇ ਕਹਿੰਦੀ ਮੇਰੇ ਸੱਸ ਸਹੁਰਾ ਵੀ ਵਿਆਹ ਵਾਲੇ ਘਰੇ ਉੱਥੇ ਸਾਡੇ ਕੋਲ ਹੀ ਸੀਗਾ, ਉਹਨਾਂ ਨੂੰ ਵੀ ਨਾਲ ਲੈ ਕੇ ਗੱਡੀਆਂ 'ਚ ਬਿਠਾ ਕੇ ਮੈਂ ਆਪਦੇ ਸਹੁਰੇ ਘਰ ਆ ਜਾਂਦੀ ਆ। ਇਹ ਕਹਿੰਦੀ ਮੇਰੇ ਆਉਂਦਿਆਂ ਨੂੰ ਬੈੱਡ ਤੇ ਲੰਮਾ ਪਿਆ ਹੁੰਦਾ ਢਿੱਲਾ ਜਿਹਾ ਮੂੰਹ ਕਰਕੇ। ਕਹਿੰਦੀ ਮੈਂ ਸਾਰਿਆਂ ਨੂੰ ਕੋਲ ਬਿਠਾ ਕੇ ਕਹਿੰਦੀ ਆ ਵੀ ਇਹਨੂੰ ਪੁੱਛੋ ਵੀ ਰਾਤ ਇਸ ਬੰਦੇ ਨੇ ਕੀ ਕਰਤੂਤ ਕੀਤੀ। ਕਹਿੰਦੀ ਇਹ ਉੱਚੀ ਉੱਚੀ ਰੋਣ ਲੱਗ ਜਾਂਦਾ, ਡਰਾਮੇ ਕਰਨ ਲੱਗ ਜਾਂਦਾ, ਮੈਂ ਤਾਂ ਕੁਝ ਖਾ ਕੇ ਮਰ ਜਾਊਂਗਾ, ਮੈਂ ਤਾਂ ਮਰ ਜਾਊਂਗਾ, ਜੇ ਕਰ ਦੂੰਗਾ, ਉਹ ਕਰ ਦੂੰਗਾ। ਕਹਿੰਦੀ ਉਸ ਤੋਂ ਬਾਅਦ ਮੈਂ ਆਪਦੀ ਸੱਸ ਨੂੰ ਕਿਹਾ ਸਾਈਡ ਤੇ ਕਰਕੇ ਵੀ ਆਹ ਵੀਡੀਓ ਦੇਖ ਤੇਰੇ ਪੁੱਤ ਦੀ। ਕਹਿੰਦੀ ਮੇਰੀ ਸੱਸ ਨੇ ਜਦੋਂ ਵੀਡੀਓ ਦੇਖੀ, ਮੇਰੀ ਸੱਸ ਵੀ ਕਹਿੰਦੀ ਗਾਲਾਂ ਕੱਢੇ ਵੀ ਉਹ ਜੰਮਦਾ ਕਿਉਂ ਨਹੀਂ, ਮਰ ਗਿਆ ਵੀ ਨਹੀਂ, ਵਿਆਹ ਤੋਂ ਬਾਅਦ ਆਹ ਖੇ ਮਿੱਟੀ ਖਾਣੀ ਸੀ। ਤੇ ਚਲੋ ਜੀ, ਮੇਰੀ ਸੱਸ ਨੇ ਜਾ ਕੇ ਸਹੁਰੇ ਨੂੰ ਪਾਸੇ ਕਰਕੇ ਕਿਹਾ ਵੀ ਇਹਨੇ ਰਾਤ ਆਹ ਕਰਤੂਤ ਕੀਤੀ ਆ, ਨੂੰਹ ਦੇ ਕੋਲ ਸਾਰੀ ਵੀਡੀਓ ਆ, ਸਾਰੀ ਫਿਲਮ ਪੂਰੀ ਬਣੀ ਹੋਈ ਆ। ਚਲੋ ਜੀ, ਹੁਣ ਕਹਿੰਦੀ ਮੇਰੇ ਭਰਾਵਾਂ ਨੇ ਤਾਂ ਰਾਤ ਸਾਰਾ ਕੁਝ ਦੇਖਿਆ ਹੀ ਹੋਇਆ ਸੀਗਾ। ਚਲੋ ਜੀ, ਮੇਰੇ ਭਰਾਵਾਂ ਨੇ ਵੀ ਦਾਦਾ ਜੀ ਨੂੰ ਵੀ ਦੱਸਤਾ, ਕਹਿੰਦੀ ਮੇਰੇ ਪਿਓ ਨੂੰ ਵੀ ਦੱਸਤਾ ਵੀ ਰਾਤ ਐਸ ਹਾਲਤ ਦੇ ਵਿੱਚ ਸਾਰਾ ਕੁਝ ਦੇਖਿਆ ਗਿਆ। ਕਹਿੰਦੀ ਚਲੋ ਜੀ, ਉਸ ਤੋਂ ਬਾਅਦ ਇਹ ਕਹਿੰਦਾ ਮੈਂ ਤਾਂ ਰੱਖਣ ਵਾਲੇ ਨੂੰ ਤਲਾਕ ਦੇਵਾਂਗਾ। ਕਹਿੰਦੀ ਮੈਂ ਇਹਨੂੰ ਇੱਕ ਗੱਲ ਕਹੀ, ਗੱਲ ਸੁਣ ਮੇਰੀ, ਤਲਾਕ ਤੂੰ ਮੈਨੂੰ ਤਾਂ ਦੇਂਗਾ ਜੇ ਮੇਰੇ ਵਿੱਚ ਕੋਈ ਕਮੀ ਪੇਸ਼ੀ ਹੈਗੀ ਆ, ਤੇਰੇ ਪਿਓ ਦਾ ਰਾਜ ਨਹੀਂਗਾ ਵੀ ਪਹਿਲਾਂ ਤੂੰ ਮੈਨੂੰ ਵਿਆਹ ਕੇ ਲਿਆਇਆ, ਇੱਕ ਬੇਟਾ ਪੈਦਾ ਹੋ ਗਿਆ, ਹੁਣ ਤੇਰਾ ਜੀ ਕਰਦਾ ਤੂੰ ਮੈਨੂੰ ਤਲਾਕ ਦੇ ਦੇ, ਗਲਤੀਆਂ ਤੂੰ ਕਰੇ, ਲੋਕਾਂ ਦੀ ਜਨਾਨੀ ਨਾਲ ਖੇਹ ਮਿੱਟੀ ਤੂੰ ਖਾਵੇਂ, ਤਲਾਕ ਤੂੰ ਮੈਨੂੰ ਦੇਂਗਾ? ਕਹਿੰਦੀ ਤੈਨੂੰ ਮੈਂ ਦੱਸਣਾ ਵੀ ਹੁਣ ਤੇਰੇ ਨਾਲ ਬਣਨਾ ਕੀ ਆ। ਕਹਿੰਦੀ ਉਸ ਤੋਂ ਬਾਅਦ ਮੈਨੂੰ ਇੱਕ ਗੱਲ ਕਹੀ ਵੀ ਗੱਲ ਸੁਣੋ, ਮੈਂ ਇਸ ਘਰ ਦੇ ਵਿੱਚ ਤਾਂ ਰਹੂੰਗੀ ਜੇ ਬਾਈ ਕਿੱਲਿਆਂ ਦੇ ਵਿੱਚੋਂ ਗਿਆਰਾਂ ਕਿੱਲੇ ਜ਼ਮੀਨ ਮੇਰੇ ਪੁੱਤ ਦੇ ਨਾਂ ਕਰਵਾਈ ਜਾਊਗੀ। ਕਹਿੰਦੀ ਚਲੋ ਜੀ, ਮੇਰੇ ਸਹੁਰੇ ਨੇ ਕਿਹਾ, ਮੇਰੀ ਸਹੁਰਾ ਕਹਿੰਦੀ ਇੱਕ ਨੰਬਰ ਦਾ ਬੰਦਾ ਸੀ, ਬਿਲਕੁਲ ਇਨਸਾਫ ਕਰਨ ਵਾਲਾ ਬੰਦਾ ਸੀ। ਮੇਰਾ ਸਹੁਰਾ ਕਹਿੰਦਾ ਵਾਕਿਆ ਹੀ ਮੇਰੇ ਪੁੱਤ ਨੇ ਗਲਤੀ ਕੀਤੀ ਆ, ਬੜੀ ਘਟੀਆ ਗਲਤੀ ਕੀਤੀ ਆ। ਕਹਿੰਦੇ ਪੈਲੀ ਮੇਰੇ ਸਹੁਰੇ ਦੇ ਨਾਂ ਸੀ। ਮੇਰੇ ਸਹੁਰੇ ਨੇ ਕਿਹਾ ਵੀ ਸਵੇਰੇ ਬਾਰਾਂ ਵਜੇ ਤੋਂ ਪਹਿਲਾਂ ਗਿਆਰਾਂ ਕਿੱਲੇ ਜ਼ਮੀਨ ਧੀਏ ਤੇਰੇ ਨਾਂ ਕਰ ਦਿੱਤੀ ਜਾਊਗੀ। ਕਹਿੰਦੀ ਉਸ ਤੋਂ ਬਾਅਦ ਮੈਂ ਇੱਕ ਸ਼ਰਤ ਹੋਰ ਰੱਖੀ ਕਿ ਮੈਂ ਰਹੂੰਗੀ ਇਸ ਘਰ ਦੇ ਵਿੱਚ, ਮੈਂ ਵੀ ਇੱਥੇ ਰਹੂੰਗੀ, ਮੇਰਾ ਪੁੱਤ ਵੀ ਇੱਥੇ ਰਹੂਗਾ, ਮੈਂ ਆਪਦੇ ਸੱਸ ਸਹੁਰੇ ਦੀ ਸੇਵਾ ਵੀ ਕਰੂੰਗੀ, ਪਰ ਇਹ ਬੰਦਾ ਕਦੇ ਵੀ ਮੇਰੇ ਬੈੱਡਰੂਮ ਦੇ ਵਿੱਚ ਨਹੀਂ ਆਉਣਾ ਚਾਹੀਦਾ। ਇਹਦਾ ਤੇ ਮੇਰਾ ਰਿਸ਼ਤਾ ਬਿਲਕੁਲ ਖਤਮ ਹੋ ਚੁੱਕਿਆ। ਅੱਜ ਤੋਂ ਬਾਅਦ ਮੈਂ ਇਹਦੇ ਲਈ ਮਰ ਗਈ, ਇਹ ਮੇਰੇ ਲਈ ਮਰ ਗਿਆ। ਇਹ ਅੱਡ ਰੂਮ ਦੇ ਵਿੱਚ ਸੌਂਗਾ, ਮੈਂ ਅੱਡ ਰੂਮ ਦੇ ਵਿੱਚ ਸੌਂਗੀ। ਇਹ ਕਦੇ ਮੈਨੂੰ ਟੱਚ ਨਹੀਂ ਕਰੂਗਾ ਮੇਰੀ ਪਰਮਿਸ਼ਨ ਤੋਂ ਬਿਨਾ, ਕਦੇ ਮੇਰੇ ਰੂਮ ਦੇ ਵਿੱਚ ਨਹੀਂ ਆਊਗਾ। ਚਲੋ ਜੀ, ਸਹੁਰਾ ਕਹਿੰਦਾ ਵੀ ਧੀਏ ਮੈਨੂੰ ਇਹ ਵੀ ਗੱਲ ਮਨਜ਼ੂਰ ਆ। ਅਗਲੇ ਦਿਨ ਤਹਿਸੀਲ ਦੇ ਵਿੱਚ ਕਹਿੰਦੀ ਮੇਰੇ ਸਹੁਰੇ ਨੇ ਜਾ ਕੇ ਗਿਆਰਾਂ ਕਿੱਲੇ ਜ਼ਮੀਨ ਮੇਰੇ ਪੁੱਤ ਦੇ ਨਾਂ ਕਰਵਾਤੀ ਤੇ ਮੈਂ ਇਹ ਵੀ ਸਟਾਂਪ ਤੇ ਲਿਖਵਾ ਲਿਆ।
ਕਿ ਮੇਰਾ ਘਰ ਵਾਲਾ ਮੇਰੀ ਇਜਾਜ਼ਤ ਤੋਂ ਬਗੈਰ ਮੈਨੂੰ ਕਦੇ ਵੀ ਹੱਥ ਨਹੀਂ ਲਾ ਸਕੂਗਾ। ਤੇ ਚਲੋ ਜੀ, ਸਾਰਾ ਕੁਝ ਲਿਖ ਲਿਖਾ ਹੋ ਗਿਆ। ਉਸ ਤੋਂ ਬਾਅਦ ਕਹਿੰਦੀ ਹੁਣ ਚਾਰ ਸਾਲ ਹੋ ਗਏ ਸਾਨੂੰ ਇੱਕੋ ਘਰ ਦੇ ਵਿੱਚ ਅਲੱਗ-ਅਲੱਗ ਰਹਿੰਦਿਆਂ ਨੂੰ। ਕਹਿੰਦੀ ਹੁਣ ਮੈਂ ਆਪਦੇ ਬੈੱਡਰੂਮ ਦੇ ਵਿੱਚ ਸੌਂਦੀ ਆ ਆਪਦੇ ਪੁੱਤ ਦੇ ਨਾਲ, ਕੋਲ ਮੇਰੀ ਸੱਸ ਪੈ ਜਾਂਦੀ ਆ। ਕਹਿੰਦੀ ਇਹ ਉਹ ਸਾਡੀ ਬਾਹਰ ਦੀ ਹਵੇਲੀ 'ਚ ਇੱਕ ਰੂਮ ਬਣਿਆ ਹੋਇਆ, ਇੱਕ ਡਰੈਗ ਰੂਮ, ਕਹਿੰਦੀ ਉੱਥੇ ਜਾ ਕੇ ਪੈਂਦਾ ਇਹ। ਕਹਿੰਦੀ ਚਾਰ ਸਾਲ ਹੋ ਗਏ, ਠੀਕ ਆ, ਜਿੰਨੀ ਕੁ ਗੱਲਬਾਤ ਦੀ ਲੋੜ ਆ, ਘਰ ਦੇ ਕੋਈ ਸੌ ਮਸਲੇ ਜਾਂ ਘਰ ਦੀ ਕੋਈ ਜ਼ਰੂਰੀ ਗੱਲਬਾਤ ਆ, ਕਹਿੰਦੀ ਮੈਂ ਸਿਰਫ ਇਹਦੇ ਨਾਲ ਉਹ ਗੱਲਬਾਤ ਕਰਨੀ ਆ, ਐਸ ਤੋਂ ਸਿਵਾ ਆਪਾਂ ਇਸ ਬੰਦੇ ਨਾਲ ਕੋਈ ਗੱਲਬਾਤ ਨਹੀਂ ਕਰਨੀ। ਰੋਟੀ ਪਾਣੀ ਇਹਨੂੰ ਪਕਾ ਕੇ ਦਿੰਨੀ ਆ, ਕੱਪੜੇ ਇਹਦੇ ਮੈਂ ਧੋ ਕੇ ਦਿੰਨੀ ਆ, ਪ੍ਰੈਸ ਕਰਕੇ ਦਿੰਨੀ ਆ, ਪਰ ਇਸ ਬੰਦੇ ਨੂੰ ਮੈਂ ਚਾਰ ਸਾਲ ਹੋ ਗਏ ਭੈਣ ਕਹਿੰਦੀ ਆਪਦੇ ਬੈੱਡਰੂਮ ਤੱਕ ਨਹੀਂ ਆਉਣ ਦਿੱਤਾ, ਬੈੱਡਰੂਮ ਦੇ ਵਿੱਚ ਨਹੀਂ ਵੜਨ ਦਿੱਤਾ। ਮੈਂ ਕਿਹਾ ਬਸ ਤੂੰ ਮੇਰੇ ਲਈ ਉਸੇ ਦਿਨ ਹੀ ਮੇਰੇ ਕਹਿੰਦੀ ਦਿਲ ਤੋਂ ਉਤਰ ਗਿਆ ਸੀ ਜਦੋਂ ਤੋਂ ਤੈਨੂੰ ਮੈਂ ਕਿਸੇ ਹੋਰ ਔਰਤ ਦੇ ਨਾਲ ਰੰਗੇ ਹੱਥੀਂ ਫੜ ਲਿਆ ਸੀ। ਕਿਉਂਕਿ ਤੁਹਾਨੂੰ ਪਤਾ ਕਿ ਜੇ ਔਰਤ ਕਿਸੇ ਨੂੰ ਪਿਆਰ ਕਰਦੀ ਆ ਤਾਂ ਉਹ ਵੀ ਦਿਲ ਤੋਂ ਕਰਦੀ ਆ, ਤੇ ਜੇ ਔਰਤ ਕਿਸੇ ਨੂੰ ਨਫ਼ਰਤ ਕਰਦੀ ਆ ਤਾਂ ਉਹ ਵੀ ਦਿਲ ਤੋਂ ਕਰਦੀ ਆ। ਉਹ ਭੈਣ ਕਹਿੰਦੀ ਆਪਾਂ ਸਬਰ ਹੀ ਕਰ ਲਿਆ ਕਿ ਮੈਨੂੰ ਰੱਬ ਨੇ ਸੋਨੇ ਵਰਗਾ ਇੱਕ ਪੁੱਤ ਦਿੱਤਾ, ਆਪਾਂ ਨੂੰ ਇਸ ਤੋਂ ਸਿਵਾ ਕੁਝ ਨਹੀਂ ਚਾਹੀਦਾ। ਅਣਖ ਤੋਂ ਵੱਡੀ ਹੋਰ ਕਹਿੰਦੀ ਕੋਈ ਚੀਜ਼ ਨਹੀਂ ਹੁੰਦੀ। ਵਾਕਈ ਜਿਹਦੀਆਂ ਰਗਾਂ ਦੇ ਵਿੱਚ ਅਣਖ ਦੀ ਖੂਨ ਦੌੜਦਾ ਹੁੰਦਾ ਨਾ ਬਈ, ਉਹ ਹੀ ਧੀਆਂ ਭੈਣਾਂ ਨੂੰ ਪਤਾ ਹੁੰਦਾ ਕਿ ਇੱਜ਼ਤ ਦਾ ਕੀ ਮੁੱਲ ਹੁੰਦਾ। ਉਹ ਕਹਿੰਦੀ ਉਸੇ ਦਿਨ ਦਾ ਮੇਰਾ ਘਰ ਵਾਲਾ ਮੇਰੇ ਦਿਲ ਤੋਂ ਇੰਨਾ ਕੁ ਜ਼ਿਆਦਾ ਲਹਿ ਚੁੱਕਿਆ ਕਿ ਮੈਂ ਇਹੋ ਜਿਹੇ ਬੰਦੇ ਨੂੰ ਦੇਖਣਾ ਤੱਕ ਵੀ ਪਸੰਦ ਨਹੀਂ ਕਰਦੀ। ਕਹਿੰਦੀ ਹੁਣ ਮੈਂ ਸਹੁਰਿਆਂ ਦੇ ਘਰ 'ਚ ਹੀ ਰਹਿੰਦੀ ਆ, ਗਿਆਰਾਂ ਕਿੱਲੇ ਜ਼ਮੀਨ ਦੀ ਮਾਲਕ ਬਣ ਗਈ ਆ। ਕਹਿੰਦੀ ਮੈਂ ਆਪਦੇ ਘਰ ਨੂੰ ਕਿਹਾ ਵੀ ਹੁਣ ਤੂੰ ਜਿੱਥੇ ਮਰਜ਼ੀ ਉੱਡ, ਜਿੱਥੇ ਮਰਜ਼ੀ ਖੇਹ ਮਿੱਟੀ ਖਾ, ਤੇਰੀਆਂ ਹੁਣ ਸੰਗਲੀਆਂ ਮੈਂ ਖੋਲ੍ਹਤੀਆਂ। ਕਹਿੰਦੀ ਹੁਣ ਘਰੇ ਆਇਆ ਤੁਰਿਆ ਫਿਰਦਾ, ਸਿਰ ਸੁੱਟ ਕੇ ਤੁਰਿਆ ਫਿਰਦਾ, ਤੇ ਚਾਰ ਸਾਲ ਹੋ ਗਏ। ਕਹਿੰਦੀ ਹੁਣ ਤਾਂ ਉੱਚੀ ਆਵਾਜ਼ 'ਚ ਗੱਲ ਵੀ ਨਹੀਂ ਕਰਦਾ। ਕਹਿੰਦੀ ਹੁਣ ਐਂ ਤੁਰਿਆ ਫਿਰਦਾ ਜਿਵੇਂ ਡਲਿਆਂ ਤੇ ਟਟੀਹਰੀ ਤੁਰਦੀ ਹੁੰਦੀ ਹੈ। ਕਹਿੰਦੀ ਉਸ ਤੋਂ ਬਾਅਦ ਹੁਣ ਬਹੁਤ ਜ਼ਿਆਦਾ ਸੁਧਰ ਵੀ ਗਿਆ। ਹੁਣ ਕਹਿੰਦੀ ਮੇਰੀ ਸੱਸ ਵੀ ਕਹਿੰਦੀ ਚੱਲ ਪੁੱਤ ਤੂੰ ਛੱਡ ਇਸ ਗੱਲ ਤੇ ਮਿੱਟੀ ਪਾ ਦੇ। ਕਹਿੰਦੀ ਮੈਂ ਆਪਦੀ ਸੱਸ ਨੂੰ ਇੱਕੋ ਗੱਲ ਕਹੀ ਵੀ ਮੰਮੀ ਜੀ ਗੱਲ ਸੁਣੋ, ਜਿਸ ਦਿਨ ਤੁਹਾਡੇ ਪੁੱਤ ਨੇ ਆਹ ਕਰਤੂਤ ਕੀਤੀ ਹੈ, ਜੇ ਉਹਦੀ ਥਾਂ ਤੇ ਮੈਂ ਆਹ ਕੰਮ ਕੀਤਾ ਹੁੰਦਾ ਕੀ ਤੁਸੀਂ ਮੈਨੂੰ ਮਾਫ ਕਰ ਦਿੰਦੇ? ਤਾਂ ਕਹਿੰਦੀ ਮੇਰੀ ਸੱਸ ਨੂੰ ਉਸ ਤੋਂ ਬਾਅਦ ਕੋਈ ਗੱਲ ਨਹੀਂ ਆਈ। ਕਹਿੰਦੀ ਹੁਣ ਮੈਂ ਸਹੁਰੇ ਪਰਿਵਾਰ 'ਚ ਰਹਿ ਰਹੀ ਹਾਂ, ਪਰ ਮੈਂ ਆਪਦੇ ਘਰ ਨੂੰ ਕਦੇ ਆਪਦੇ ਬੈੱਡਰੂਮ 'ਚ ਨਹੀਂ ਆਉਣ ਦਿੱਤਾ, ਚਾਰ ਸਾਲ ਹੋ ਗਏ। ਤਾਂ ਇਹ ਵੀਡੀਓ ਜ਼ਰੂਰ ਵੱਧ ਤੋਂ ਵੱਧ ਸ਼ੇਅਰ ਕਰਿਓ ਕਿ ਜਿਹੜੀਆਂ ਔਰਤਾਂ ਦੇ ਘਰ ਵਾਲੇ ਬਾਹਰ ਮੂੰਹ ਮਾਰਦੇ ਨੇ, ਉਹ ਆਹ ਸਟੈਪ ਜੇ ਚੱਕ ਲਓਗੀਆਂ ਤਾਂ ਬੰਦੇ ਦੇ ਪੁੱਤ ਬਣ ਜਾਣਗੇ, ਸਾਰੀ ਉਮਰ ਕੁਸਕਣਗੇ ਨਹੀਂ ਬਈ। ਕਿਉਂਕਿ ਬੜੇ ਬੰਦੇ ਮੈਂ ਦੇਖੇ ਜਿਹੜੇ ਵਿਆਹ ਤੋਂ ਬਾਅਦ ਬਾਹਰ ਮੂੰਹ ਮਾਰਦੇ ਆ, ਰੰਗ ਰਲੀਆਂ ਮਨਾਉਂਦੇ ਆ, ਆਪਦੀਆਂ ਘਰਵਾਲੀਆਂ ਨਾਲ ਧੋਖੇ ਕਰਦੇ ਆ। ਪਰ ਇਹੋ ਜਿਹਾ ਕਦਮ ਮੈਂ ਜ਼ਿੰਦਗੀ 'ਚ ਪਹਿਲਾਂ ਕਦੇ ਨਾ ਸੁਣਿਆ ਸੀ ਨਾ ਦੇਖਿਆ ਸੀ। ਇਹ ਮੈਂ ਪਹਿਲੀ ਵਾਰ ਸੁਣਿਆ ਕਿ ਕਿਸੇ ਮਾਂ ਦੀ ਧੀ ਨੇ ਅੱਧੀ ਜ਼ਮੀਨ ਵੰਡਾ ਕੇ ਆਪਦੇ ਨਾਂ ਕਰਾ ਲਈ ਤੇ ਨਾਲੇ ਸਟਾਂਪ ਕਰਾ ਲਿਆ ਕਿ ਮੇਰੀ ਪਰਮਿਸ਼ਨ ਤੋਂ ਬਿਨਾਂ ਇਹ ਮੇਰੇ ਬੈੱਡਰੂਮ 'ਚ ਨਹੀਂ ਆ ਸਕਦਾ। ਚਾਰ ਸਾਲਾਂ ਤੋਂ ਇੱਕੋ ਘਰ ਦੇ ਵਿੱਚ ਵੱਖੋ ਵੱਖ ਰਹਿੰਦੇ ਆ ਪਤੀ ਤੇ ਪਤਨੀ। ਇਹ ਵੀਡੀਓ ਮੈਂ ਤਾਂ ਪਾਈ ਆ ਵੀ ਖੌਰੇ ਆਹ ਵੀਡੀਓ ਦੇਖ ਕੇ ਉਹ ਬੰਦੇ ਸੁਧਰ ਜਾਣ ਜਿਹੜੇ ਕਿ ਆਪਦੀਆਂ ਘਰ ਵਾਲੀਆਂ ਤੋਂ ਚੋਰੀ ਬਾਹਰ ਮੂੰਹ ਮਾਰਦੇ ਫਿਰਦੇ ਆ, ਬਾਹਰ ਠਰਕਾਂ ਭੋਰਦੇ ਫਿਰਦੇ ਆ ਜਾਂ ਰੰਗ ਰਲੀਆਂ ਮਨਾਉਂਦੇ ਫਿਰਦੇ ਆ।
ਕਿਉਂਕਿ ਇਹੋ ਜਿਹੇ ਚੀਜ਼ਾਂ ਦੇ ਬਾਹਲੇ ਚਿਰ ਪਰਦੇ ਨਹੀਂ ਰਹਿੰਦੇ, ਇਹੋ ਜਿਹੇ ਰਾਜ ਖੁੱਲ੍ਹ ਜਾਂਦੇ ਹੁੰਦੇ ਆ ਤੇ ਬਾਅਦ ਦੇ ਵਿੱਚ ਕਿਤੇ ਤੁਹਾਨੂੰ ਵੀ ਇਹੋ ਜਿਹੇ ਖਮਿਆਜੇ ਨਾ ਭੁਗਤਣੇ ਪੈ ਜਾਣ। ਇਸ ਕਰਕੇ ਜੇ ਬੰਦਾ ਗਲਤ ਹੋਵੇ ਤਾਂ ਉਹਨੂੰ ਗਲਤ ਹੀ ਕਹਿਣਾ ਚਾਹੀਦਾ, ਕਿਉਂਕਿ ਹਰੇਕ ਥਾਂ ਤੇ ਔਰਤ ਗਲਤ ਨਹੀਂ ਹੁੰਦੀ ਹੁੰਦੀ। ਕਿਉਂਕਿ ਜੇ ਕੋਈ ਔਰਤ ਗਲਤ ਹੋ ਜਾਂਦੀ ਆ, ਉਹ ਕੋਈ ਗਲਤੀ ਕਰਦੀ ਆ, ਤੇ ਔਰਤ ਨੂੰ ਲੋਕੀ ਘਰੋਂ ਕੱਢ ਦਿੰਦੇ ਆ, ਗੁੱਤੋਂ ਫੜ ਕੇ ਤਲਾਕ ਦੇ ਦਿੰਦੇ ਆ ਕਿ ਇਹਨੇ ਸਾਡੀ ਇੱਜ਼ਤ ਰੋਲਤੀ। ਤੇ ਜੇ ਬੰਦਾ ਰੰਗ ਰਲੀਆਂ ਮਨਾਉਂਦਾ ਫੜਿਆ ਜਾਵੇ, ਫਿਰ ਉਹਦੇ ਗਲ 'ਚ ਕਿਹੜਾ ਮੈਡਲ ਪੈਣੇ ਚਾਹੀਦੇ, ਉਹਦਾ ਵੀ ਇਹੋ ਹਸ਼ਰ ਹੋਣਾ ਚਾਹੀਦਾ ਜੋ ਇਸ ਭੈਣ ਨੇ ਆਪਦੇ ਘਰ ਵਾਲੇ ਦਾ ਹਸ਼ਰ ਕੀਤਾ। ਵਾਕਈ ਜਦੋਂ ਇਹ ਸਾਰੀ ਮੈਂ ਸਟੋਰੀ ਸੁਣੀ ਤਾਂ ਮੈਂ ਸੋਚਿਆ ਕਿ ਇਹ ਲੋਕਾਂ ਨਾਲ ਸ਼ੇਅਰ ਜ਼ਰੂਰ ਕਰਨੀ ਚਾਹੀਦੀ ਆ, ਕਿਉਂਕਿ ਬਹੁਤ ਸਾਰੇ ਇਹੋ ਜਿਹੇ ਬੰਦੇ ਜਿਹੜੇ ਵਿਆਹ ਤੋਂ ਬਾਅਦ ਬਾਹਰ ਮੂੰਹ ਮਾਰਦੇ ਫਿਰਦੇ ਆ। ਖੌਰੇ ਆਹ ਵੀਡੀਓ ਦੇਖ ਕੇ ਕਿਸੇ ਨੂੰ ਠੱਲ ਪੈ ਜੇ। ਵੀਡੀਓ ਦੇਖਣ ਦਾ ਬਹੁਤ ਬਹੁਤ ਧੰਨਵਾਦ।